Satnam Waheguru.
ਸਾਡੇ ਕੋਲ ਇਹ ਦੋ ਹਜ਼ਾਰ ਦਸ ਤੋਂ ਅਸੀਂ ਇਹ ਸੇਵਾ ਨਿਭਾ ਰਹੇ ਹਾਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਤੇ ਡੇਢ ਸੌ ਦੋ ਸੌ ਦੇ ਕਰੀਬ ਸਾਡੇ ਕੋਲੇ ਬੱਚੇ ਹਰ ਰੋਜ਼ ਪੜ੍ਹਨ ਲਈ ਆਉਂਦੇ ਨੇ। ਜਦੋਂ ਪੰਜਾਬ ਅਸੀਂ ਦੋ ਹਜ਼ਾਰ ਨੌ ਦੇ ਵਿੱਚ ਆਏ, ਬੇਟੇ ਦਾ ਅਜੇ ਐਕਸੀਡੈਂਟ ਡੈਥ ਹੋ ਗਈ।
ਮੈਨੂੰ ਨੌ ਸਾਲ ਹੋ ਗਏ ਲਗਭਗ ਬੀਬੀ ਜੀ ਕੋਲ ਪੜ੍ਹਦੇ ਆ, ਸਾਨੂੰ ਬਹੁਤ ਪ੍ਰੇਰਦੇ ਨੇ ਇਹਨਾਂ।
ਮੇਰਾ ਤਾਂ ਮੰਨਣਾ ਇਹੀ ਹੈ ਕਿ ਸਾਰੇ ਧਰਮ ਇੱਕੋ ਹੀ ਨੇ, ਕਿਸੇ ਨੂੰ ਆਪਾਂ ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ।
ਦਿਗ ਬਿਜੇ ਹੇਤ ਸਾਜ ਬੇਦੀ ਕੁਲ ਕੇਤ ਦਲ ਚੱਲੇ ਦੰਬ ਦਲ ਬੇ ਕੋ ਦਲ ਨੇ ਬੇਦਾਰੀਆ।
ਭਗਤੀ ਕੀ ਕੇਤ ਪਟ ਪ੍ਰੇਮ ਕੇ ਸਮੇਤ ਕਰ ਕੀਰਤਨ ਨਿਸ਼ਾਨੋ ਕਹਿ ਰਾਨੋ ਕਣ ਭਾਰੀਆ।
Butahari ਵਾਲੇ ਕਵੀਸ਼ਰੀ ਜਥੇ ਦੀ ਬੁਲਾਈ ਹੋਈ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀ ਤਹਿਤ ਅੱਜ ਚਾਰ ਸਾਹਿਬਜ਼ਾਦੇ ਗੁਰਮਤਿ ਵਿਦਿਆਲਿਆ ਪਿੰਡ ਕੰਗਣਵਾਲ ਦੇ ਵਿੱਚ ਪਹੁੰਚੇ ਹਾਂ ਤੇ ਉਸ ਵਿਦਿਆਲਿਆ ਦੇ ਸੰਚਾਲਕ ਮਾਤਾ ਜੀ, ਜਿਨ੍ਹਾਂ ਨੇ ਬੱਚੇ ਨੂੰ ਬਾਣੀ ਅਤੇ ਬਾਣੇ ਦੇ ਨਾਲ ਜੋੜਿਆ ਹੋਇਆ ਹੈ, ਤੁਹਾਡੀ ਉਹਨਾਂ ਦੇ ਨਾਲ ਸਾਂਝ ਪਵਾਵਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿੰਡ ਕੰਗਣਵਾਲ ਦੇ ਅੰਦਰ ਇਹ ਵਿਦਿਆਲਿਆ ਚੱਲ ਰਿਹਾ, ਇਹ ਕਿਤਨੀ ਦੇਰ ਤੋਂ ਚੱਲ ਰਿਹਾ ਤੇ ਇਹਦੇ ਵਿੱਚ ਕਿਤਨੇ ਬੱਚੇ ਆ ਤੁਹਾਡੇ ਕੋਲ?
ਸਾਡੇ ਕੋਲ ਇਹ ਦੋ ਹਜ਼ਾਰ ਦਸ ਤੋਂ ਅਸੀਂ ਇਹ ਸੇਵਾ ਨਿਭਾ ਰਹੇ ਹਾਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਤੇ ਡੇਢ ਸੌ ਦੋ ਸੌ ਦੇ ਕਰੀਬ ਸਾਡੇ ਕੋਲੇ ਬੱਚੇ ਹਰ ਰੋਜ਼ ਪੜ੍ਹਨ ਲਈ ਆਉਂਦੇ ਨੇ।
ਅੱਜ ਅੱਜ ਦੇ ਸਮੇਂ ਅੰਦਰ ਜਦੋਂ ਮਾਂ-ਬਾਪ ਦੇ ਕੋਲੋਂ ਇੱਕ ਬੱਚੇ ਨੂੰ ਚੰਗੀ ਪਰਵਰਿਸ਼ ਦੇਣਾ ਮੁਸ਼ਕਲ ਹੋਇਆ, ਅੱਜ ਸਾਡੇ ਬੱਚੇ ਚਿੱਟੇ ਦਾ ਸ਼ਿਕਾਰ ਹੁੰਦੇ ਨੇ, ਮਾੜੀ ਸੰਗਤ ਦਾ ਸ਼ਿਕਾਰ ਹੁੰਦੇ ਨੇ, ਇੱਕ ਮਾਂ ਦੇ ਅੰਦਰ ਇਹ ਫੁਰਨਾ ਕਿਵੇਂ ਬਣਿਆ ਕਿ ਮੈਂ ਸਮੁੱਚੇ ਨਗਰ ਦੇ ਬੱਚਿਆਂ ਨੂੰ ਪ੍ਰੇਰ ਕੇ ਗੁਰਬਾਣੀ ਦੇ ਲੜ ਲਾਵਾਂ?
ਦੋ ਮਨ ਦੇ ਵਿੱਚ ਪਹਿਲਾਂ ਵੀ ਸੀ, ਪਰ ਦੋ ਹਜ਼ਾਰ ਪੰਜ ਦੇ ਵਿੱਚ ਸਾਨੂੰ ਸਮਾਂ ਮਿਲਿਆ ਬੜੂ ਸਾਹਿਬ ਜਾਣ ਦਾ। ਅਸੀਂ ਤੇ ਸਾਡਾ ਬੇਟਾ, ਬੇਟਾ ਇੰਜੀਨੀਅਰਿੰਗ ਕਰਨ ਲਈ ਗਿਆ ਸੀ। ਜਦੋਂ ਪੰਜਾਬ ਅਸੀਂ ਦੋ ਹਜ਼ਾਰ ਨੌ ਦੇ ਵਿੱਚ ਆਏ, ਬੇਟੇ ਦਾ ਅਜੇ ਐਕਸੀਡੈਂਟ ਡੈਥ ਹੋ ਗਈ। ਉਸ ਤੋਂ ਬਾਅਦ ਬਾਬਾ ਇਕਬਾਲ ਸਿੰਘ ਜੀ ਨੇ ਬੜੂ ਸਾਹਿਬ ਵਾਲੇ ਨੇ ਸਾਨੂੰ ਕਿਹਾ ਕਿ ਬੀਬਾ ਤੂੰ ਇੱਕ ਮਨਦੀਪ ਹੋਇਆ ਤਾਂ ਹਜ਼ਾਰਾਂ ਮਨਦੀਪ ਇਕੱਠੇ ਕਰ ਸਕਦੀ ਆ। ਉਸੇ ਲੜੀ ਦੇ ਤਹਿਤ ਅਸੀਂ ਆਪਣੇ ਬੱਚੇ ਨੂੰ ਇਹ ਸ਼ਰਧਾਂਜਲੀ ਹੈ ਇੱਕ, ਤੇ ਸਾਡਾ ਸਕੂਨ ਤੇ ਮਨ ਨੂੰ ਸ਼ਾਂਤੀ ਇਸੇ ਵਿੱਚ ਆ। ਅੱਜ ਇਹ ਸਾਰੇ ਬੱਚੇ ਜੋ ਬੈਠੇ ਨੇ, ਸਾਰੇ ਮੇਰੇ ਬੱਚੇ ਨੇ, ਮੇਰੀਆਂ ਬੱਚੀਆਂ, ਮੇਰੇ ਮਨਦੀਪ ਨੇ।
ਸੌ ਡੇਢ ਸੌ ਬੱਚੇ ਨੂੰ ਗੁਰਮਤਿ ਨਾਲ ਜੋੜਨਾ, ਉਹਨਾਂ ਦੇ ਪ੍ਰਬੰਧ ਕਰਨਾ, ਉਹਨਾਂ ਦੀਆਂ ਕਲਾਸਾਂ ਲਾਉਣੀਆਂ, ਇਸ ਸਾਰੇ ਦੇ ਲਈ ਨਗਰ ਦਾ, ਨਗਰ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਜਾਂ ਮਾਪਿਆਂ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ, ਉਹ ਤੁਹਾਡੇ ਨਾਲ ਕਿੱਦਾਂ ਦਾ ਕੋਆਪਰੇਟ ਕਰਦੇ?
ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹਨਾਂ ਦੇ ਮਾਤਾ ਪਿਤਾ ਨੂੰ ਧੰਨਵਾਦੀ ਹਾਂ ਉਹਨਾਂ ਦੇ, ਜੋ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਹਰ ਰੋਜ਼ ਗੁਰਦੁਆਰਾ ਸਾਹਿਬ ਸਾਡੇ ਕੋਲ ਭੇਜਦੇ ਨੇ। ਤੇ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜੋ ਦੋਨਾਂ ਗੁਰੂ ਘਰਾਂ ਦੀਆਂ, ਭਗਤ ਰਵਿਦਾਸ ਜੀਆਂ ਦੇ ਵੱਡਾ ਗੁਰਦੁਆਰਾ ਸਾਹਿਬ, ਇਹ ਸਾਨੂੰ ਪੂਰਾ ਸਹਿਯੋਗ ਦਿੰਦੇ ਨੇ। ਤੇ ਬੱਚਿਆਂ ਦੇ ਜਦੋਂ ਅਸੀਂ ਸਮਾਗਮ ਕਰਾਉਂਦੇ ਹਾਂ ਤਾਂ ਸਾਡਾ ਇਹਨਾਂ ਦਾ ਪੂਰਾ ਸਹਿਯੋਗ ਸਾਨੂੰ ਨਾਲ ਹੁੰਦਾ ਸਾਡਾ।
ਕਿੰਨਾ ਕੁ ਮੁਸ਼ਕਲ ਆ, ਕਿਉਂਕਿ ਅੱਜ ਬੱਚੇ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਔਰ ਮਾਤਾ ਪਿਤਾ ਦੇ ਅੰਦਰ ਇੱਕ ਦੌੜ ਲੱਗੀ ਹੋਈ ਆ ਕਿ ਸਾਡਾ ਬੱਚਾ ਅਠਾਨਵੇਂ ਕਰੇ, ਸਾਡਾ ਬੱਚਾ ਨੜਿਨਵੇਂ ਕਰੇ। ਅਸੀਂ ਬੱਚਿਆਂ ਨੂੰ ਉਹਨਾਂ ਦਾ ਬਚਪਨ ਖੋਹ ਕੇ ਮਸ਼ੀਨਾਂ ਬਣਾ ਦਿੱਤਾ। ਉਸ ਸਮੇਂ ਦੇ ਵਿੱਚੋਂ ਬੱਚਿਆਂ ਤੋਂ ਸਮਾਂ ਕਿੱਦਾਂ ਲੈ ਪਾਉਂਦੇ ਹੋ ਤੇ ਸਾਡਾ ਬੱਚਾ ਪੜ੍ਹਾਈ 'ਚ ਕਮਜ਼ੋਰ ਨਾ ਰਹਿ ਜਾਵੇ, ਮਾਪਿਆਂ ਨੂੰ ਕਿਸ ਤਰ੍ਹਾਂ ਪ੍ਰੇਰ ਕੇ ਨਾਲ ਜੋੜਦੇ ਹੋ?
ਹਾਂਜੀ, ਉਹ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਦੇ ਮਾਤਾ ਪਿਤਾ ਨੇ ਸ਼ਾਇਦ ਗਲਤ ਫਹਿਮੀ ਵਿੱਚ ਨੇ, ਕਿਉਂਕਿ ਮੇਰੇ ਮੋਸਟਲੀ ਬੱਚੇ ਗੌਰਮੈਂਟ ਸਕੂਲਾਂ ਵਿੱਚ ਪੜ੍ਹਦੇ ਨੇ। ਅੱਜ ਸਾਨੂੰ ਮਾਣ ਹੈ ਮੇਰੀ ਬੱਚੀ ਤੇ ਜੋ ਪੂਰੇ ਡਿਸਟ੍ਰਿਕਟ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਆਈ ਆ, ਜਸਪ੍ਰੀਤ ਕੌਰ, ਸਾਨੂੰ ਕਵੀਸ਼ਰੀ ਵੀ ਸੁਣਾ ਕੇ ਗਈ ਆ।
ਜੀ।
ਇਹੋ ਜਿਹੀ ਗੱਲ ਨਹੀਂ ਕਿ ਪ੍ਰਾਈਵੇਟ ਸਕੂਲਾਂ ਦੀਆਂ ਹੀ ਪੜ੍ਹਾਈਆਂ ਰਹਿ ਗਈਆਂ ਨੇ, ਗੌਰਮੈਂਟ ਸਕੂਲਾਂ ਦੇ ਵਿੱਚ ਵੀ ਨੇ। ਤੇ ਬੱਚਿਆਂ ਨੂੰ ਐਡਜਸਟ ਕਰਦੇ ਆ, ਢਾਈ ਵਜੇ ਛੁੱਟੀ ਹੁੰਦੀ ਆ ਬੱਚਿਆਂ ਨੂੰ, ਤਿੰਨ ਤੋਂ ਪੰਜ ਵਜੇ ਤੱਕ ਕਲਾਸ ਅਸੀਂ ਭਗਤ ਰਵਿਦਾਸ ਜੀਆਂ ਦੇ ਗੁਰਦੁਆਰਾ ਸਾਹਿਬ ਵਿਖੇ ਲਾਉਂਦੇ ਹਾਂ। ਉੱਥੇ ਗੌਰਮੈਂਟ ਸਕੂਲਾਂ ਵਾਲੇ ਬੱਚੇ ਆਉਂਦੇ ਨੇ। ਪ੍ਰਾਈਵੇਟ ਸਕੂਲਾਂ ਵਾਲਿਆਂ ਬੱਚਿਆਂ ਨੂੰ ਅਸੀਂ ਵੱਡਾ ਗੁਰਦੁਆਰਾ ਸਾਹਿਬ ਰੱਖਿਆ, ਫਿਰ ਉਸੇ ਅਸੀਂ ਪੰਜ ਤੋਂ ਛੇ ਵਜੇ ਤੱਕ ਦੀ ਕਲਾਸ ਲਾਉਂਦੇ ਹਾਂ।
ਤੁਹਾਡੇ ਬਹੁਤ ਸਾਰੇ ਬੱਚੇ ਆ ਜਿਹੜੇ ਕਵੀਸ਼ਰੀ ਦੇ ਵਿੱਚ, ਗੁਰਬਾਣੀ ਕੰਠ ਮੁਕਾਬਲਿਆਂ ਦੇ ਵਿੱਚ ਹੁਣ ਤੱਕ ਕਿੱਥੇ ਕਿੱਥੇ ਜਾ ਕੇ ਹਿੱਸਾ ਲੈ ਚੁੱਕੇ ਆ ਤੇ ਹੁਣ ਤੱਕ ਤੁਹਾਡੇ ਵਿਦਿਆਲੇ ਦੇ ਬੱਚਿਆਂ ਨੇ ਕਿਹੜੀਆਂ ਕਿਹੜੀਆਂ ਮੱਲਾਂ ਮਾਰੀਆਂ ਨੇ?
ਸਾਡੇ ਬੱਚੇ ਜਿੱਦਾਂ ਫਰਵਾਲੀ ਟਰਸਟ, ਮਿਹਰਨਾ ਟਰਸਟ, ਹਾਥਨ ਪਿੰਡ, ਕੁੱਪਰੀ ਹੀੜਾ, ਆਲੇ ਦੁਆਲੇ ਜਿੰਨੇ ਵੀ ਟਰਸਟ ਨੇ, ਮੰਨ ਲਓ ਹਰ ਥਾਂ ਤੇ ਬੱਚੇ ਜਾਂਦੇ ਨੇ ਕੰਪੀਟੀਸ਼ਨਾਂ ਦੇ ਵਿੱਚ, ਔਰ ਮੇਰੇ ਹਿਸਾਬ ਨਾਲ ਪਹਿਲੇ ਹੀ ਇਨਾਮਾਂ ਦੇ ਵਿੱਚ ਆਉਂਦੇ ਨੇ।
ਜੀ,
ਇਹ ਪਹਿਲੇ ਹੀ ਮੱਲਾਂ ਮਾਰ ਕੇ ਹਰ ਥਾਂ ਤੋਂ ਜਿੱਤ ਕੇ ਹੀ ਆਉਂਦੇ ਨੇ। ਕੁੱਪਰੀ ਹੀੜਾ ਵਾਲਿਆਂ ਨੇ ਵੱਡੇ ਕੁਛ ਉਹਨਾਂ ਨੇ ਰੱਖੇ ਹੁੰਦੇ ਨੇਗੇ ਬੱਚਿਆਂ ਲਈ ਇਨਾਮ, ਸਾਈਕਲ, ਅਲਮਾਰੀਆਂ, ਟੀਵੀ ਵਗੈਰਾ ਇੱਦਾਂ ਦੇ, ਉਹ ਸਾਰੇ ਹੀ ਬੱਚੇ ਮੇਰੇ ਹੀ ਇਕੱਠੇ ਕਰਕੇ ਲੈ ਕੇ ਆਉਂਦੇ ਨੇ ਜੀ ਉੱਥੋਂ।
ਛੋਟੇ ਬੱਚੇ ਆਪਣੇ ਨਾਲ ਬੈਠੇ ਆ, ਜੋ ਤੁਸੀਂ ਹੁਣ ਤੱਕ ਇਹਨਾਂ ਨੂੰ ਸਿਖਾਇਆ ਹੋਵੇ ਕਿਸੇ ਬੱਚੇ ਦੇ ਕੋਲੋਂ ਸੰਗਤਾਂ ਦੇ ਸਨਮੁਖ ਕਰਨਾ ਚਾਹੋਗੇ?
ਹਾਂਜੀ, ਇਹ ਬੱਚੀ ਸਾਡੀ ਪ੍ਰਭਲੀਨ ਕੌਰ ਬਹੁਤ ਛੋਟੀ ਬੱਚੀ ਆ, ਚੌਪਈ ਸਾਹਿਬ ਇਹ ਸਾਰਾ, ਜਪਜੀ ਸਾਹਿਬ ਵੀ ਯਾਦ ਆ ਤੇ Rehrass_Sahib ਵੀ। ਵੱਡੇ ਬੱਚੇ ਮੇਰੇ ਜਾਪ ਸਾਹਿਬ ਵੀ ਪੂਰਾ ਕੰਠ ਕਰੀ ਫਿਰਦੇ ਨੇ। ਇਹ ਬੱਚੀ ਪ੍ਰਭਲੀਨ ਕੌਰ ਚੌਪਈ ਸਾਹਿਬ ਦਾ ਪਾਠ ਸੁਣਾਊਗੀ ਆਪ ਜੀ ਨੂੰ।
ਇਸ ਬੱਚੀ ਦੀ ਉਮਰ ਕਿੰਨੀ ਹੈ, ਕਿਹੜੀ ਕਲਾਸ 'ਚ ਪੜ੍ਹਦੀ ਆ?
ਇਹ ਥਰਡ ਕਲਾਸ ਦੇ ਵਿੱਚ ਆ ਜੀ, ਨੌ ਸਾਲ ਦੀ ਬੱਚੀ ਹੈ।
ਸੁਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੌਪਈ ਸਾਹਿਬ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਕਾਬੋ, ਆਪ ਹਾਥ ਦੈ ਮੋਹਿ ਬਚਾਵੋ। ਸੁਖ ਬਿਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਕਰੀਐ, ਸਭ ਬੈਰਨ ਕੋ ਆਖ ਸੰਘਰੀਐ। ਬੂਝੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਣਹਾਰੇ, ਸਾਹਿਬ ਸੰਤ ਸਾਹਿਬ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਇਸ ਤੋਂ ਬਿਨਾਂ ਹੋਰ ਬਹੁਤ ਛੋਟੇ ਬੱਚੇ ਨੇ ਜੋ ਚਾਰ, ਪੰਜ, ਛੇ ਸਾਲਾਂ ਤੱਕ ਦੇ ਨੇ। ਮੂਲ ਮੰਤਰ, ਗੁਰਮੰਤਰ, ਮੁੱਢਲਾ ਸਿਲੇਬਸ ਉਹਨਾਂ ਨੂੰ ਦਸ ਗੁਰੂ ਸਾਹਿਬਾਨ, ਪੰਜ ਤਖਤ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਸਾਰਾ ਇੱਥੋਂ ਤੇ ਅਸੀਂ ਸ਼ੁਰੂ ਕਰਦੇ ਹਾਂ ਬੱਚਿਆਂ ਨੂੰ। ਫਿਰ ਅੱਗੇ ਨਿਤਨੇਮ ਦੀਆਂ ਪੰਜਾਂ ਬਾਣੀਆਂ, ਸ਼ਾਮ ਦੀਆਂ ਬਾਣੀਆਂ ਦਾ, ਸੁਖਮਨੀ ਸਾਹਿਬ, ਬਾਰਾਂ ਮਾਹਾਂ ਦਾ ਪਾਠ, ਉੱਥੋਂ ਤੱਕ ਅਸੀਂ ਬੱਚਿਆਂ ਨੂੰ ਸੰਥਿਆ ਕਰਵਾ ਰਹੇ ਹਾਂ।
ਭੈਣ ਜੀ, ਤੁਹਾਡੇ ਬੱਚੇ ਵੀ ਇਸ ਵਿਦਿਆਲਿਆ ਦੇ ਵਿੱਚ ਆਉਂਦੇ ਨੇ?
ਹਾਂਜੀ।
ਤੁਹਾਡੇ ਬੱਚੇ ਦਾ ਕੀ ਨਾਮ ਆ?
ਜਪਨ ਸਿੰਘ।
ਕਿਹੜੀ ਕਲਾਸ 'ਚ ਪੜ੍ਹਦਾ ਉਹ?
ਫਸਟ 'ਚ।
ਕਿੰਨੀ ਦੇਰ ਤੋਂ ਇੱਥੇ ਆ ਰਿਹਾ?
ਕਾਫੀ ਟਾਈਮ ਹੋ ਗਿਆ ਹੁਣ ਤੇ।
ਕਾਫੀ ਟਾਈਮ ਤੋਂ ਇੱਥੇ ਆ ਰਿਹਾ। ਤੁਹਾਨੂੰ ਕਿਸ ਤਰ੍ਹਾਂ ਬੱਚੇ ਨੂੰ ਪ੍ਰੇਰਿਤ ਕਰਨਾ ਪੈਂਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਟੀਵੀ ਦੇ ਨਾਲ, ਮੋਬਾਈਲ ਦੇ ਨਾਲ, ਛੋਟੇ ਬੱਚਿਆਂ ਦਾ ਖੇਡਾਂ ਦੇ ਨਾਲ ਜ਼ਿਆਦਾ ਪਿਆਰ ਹੁੰਦਾ, ਉਹ ਕਿਸ ਤਰ੍ਹਾਂ ਤੁਸੀਂ ਉਹਨੂੰ ਪ੍ਰੇਰਦੇ ਹੋ ਕਿ ਉਹ ਸ਼ਾਮ ਨੂੰ ਸਕੂਲ ਤੋਂ ਆਉਣ ਤੋਂ ਬਾਅਦ, ਜਦੋਂ ਸਕੂਲ ਤੋਂ ਹੀ ਅੱਕਿਆ ਹੁੰਦਾ, ਕਿ ਉਹ ਫਿਰ ਇੱਥੇ ਆ ਕੇ ਵਿਦਿਆਲਿਆ ਦੇ ਵਿੱਚ ਗੁਰਮਤਿ ਸਿੱਖਦਾ? ਤੁਸੀਂ ਕਿਸ ਤਰ੍ਹਾਂ ਆਪਣੇ ਬੱਚੇ ਨੂੰ ਪ੍ਰੇਰਦੇ ਹੋ?
ਹਾਂਜੀ, ਰੋਜ਼ ਆਉਂਦਾ ਜੀ, ਰੋਜ਼ ਛੱਡਣ ਆਉਂਦੀ ਹਾਂ ਮੈਨੂੰ ਗੁਰਦੁਆਰੇ।
ਜੀ।
ਹਾਂਜੀ, ਦੋ ਘੰਟੇ ਕਲਾਸ ਲਾ ਕੇ ਜਾਂਦਾ ਜੀ।
ਠੀਕ ਆ। ਤੁਹਾਨੂੰ ਕੀ ਲੱਗਦਾ ਜਿਹੜੀ ਮਾਤਾ ਜੀ ਨੇ ਜ਼ਿੰਮੇਵਾਰੀ ਚੱਕੀ ਆ, ਇਹ ਹਰ ਘਰ ਦੇ ਵਿੱਚ ਅੱਜ ਹਰੇਕ ਮਾਂ ਨੂੰ ਚੱਕਣੀ ਚਾਹੀਦੀ ਆ?
ਹਾਂਜੀ, ਚੱਕਣੀ ਚਾਹੀਦੀ ਮਾਪੇ। ਮੈਂ ਰੋਜ਼ ਛੱਡਣ ਆਉਂਦੀ ਹਾਂ, ਰੋਜ਼ ਇਹ ਘਰੇ ਜਾ ਕੇ ਵੀ ਪੜ੍ਹਦਾ ਜੀ।
ਤੇ ਇਹ ਬੀਬਾ ਜੀ ਵੀ, ਇਹਨਾਂ ਦੇ ਬੱਚੀ ਗੁਰਨੀਤ ਕੌਰ ਸਾਡੇ ਕੋਲੇ ਛੋਟੇ ਹੁੰਦਿਆਂ ਤੋਂ ਉਹ ਵੀ ਪੜ੍ਹਨ ਆਉਂਦੇ ਨੇ। ਇਹ ਬੀਬੀ ਸਾਡੇ ਨਾਲ ਸੰਸਥਾ ਦੇ ਵਿੱਚ ਵੀ ਥੋੜ੍ਹਾ ਬਹੁਤਾ ਸਾਡੀ ਮਦਦ ਕਰਦੇ ਨੇ। ਵੈਸੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਸਾਡੇ ਨਾਲ ਕੋਈ ਅੱਗੇ ਨਹੀਂ ਆ ਰਿਹਾ। ਅਸੀਂ ਸਗੋਂ ਚਾਹੁੰਦੇ ਹਾਂ ਕਿ ਕੋਈ ਅੱਗੇ ਹੋਰ ਆਵੇ ਸਾਤੋਂ ਪਿੱਛੋਂ, ਇਹ ਸੰਸਥਾ ਇਸੇ ਤਰ੍ਹਾਂ ਚੱਲਦੀ ਰਹੇ, ਇਹ ਰੁਕ ਨਾ ਜਾਵੇ ਕਿਤੇ।
ਸੰਗਤ ਜੀ, ਮਾਤਾ ਜੀ ਦਾ ਕਹਿਣਾ, ਕਿਉਂਕਿ ਅਸੀਂ ਪੜ੍ਹਦੇ ਵੀ ਹਾਂ, ਕਿ ਇੱਕ ਬੱਚੇ ਦਾ ਸਭ ਤੋਂ ਪਹਿਲਾ ਟੀਚਰ ਉਹਦੀ ਮਾਂ ਹੋਇਆ ਕਰਦੀ ਹੈ। ਮਾਂ ਚਾਹੇ ਬੱਚੇ ਨੂੰ ਸਾਧ ਬਣਾ ਸਕਦੀ, ਚੋਰ ਬਣਾ ਸਕਦੀ, ਮਾਸਟਰ ਬਣਾ ਸਕਦੀ, ਲੀਡਰ ਬਣਾ ਸਕਦੀ, ਪਰ ਜਦੋਂ ਮਾਵਾਂ ਆਪਣੀ ਬਣਦੀ ਜ਼ਿੰਮੇਵਾਰੀ ਤੋਂ ਪੈਰ ਪਿੱਛੇ ਕਰ ਲੈਣ, ਫਿਰ ਔਲਾਦ ਦਾ ਵਿਗੜ ਜਾਣਾ, ਸੰਸਕਾਰ ਸਿਧਾਂਤਾਂ ਤੋਂ ਦੂਰ ਚਲਿਆ ਜਾਣਾ ਕੋਈ ਬਹੁਤਾ ਹੈਰਾਨੀਜਨਕ ਨਹੀਂ ਹੁੰਦਾ। ਔਰ ਇਹ ਮਾਂ ਅੱਜ ਆਪਣਾ ਇੱਕ ਪੁੱਤ ਖੋ ਕੇ, ਜਦ ਕਿ ਬਹੁਤ ਵੱਡੀ ਇਹ ਸੱਟ ਹੁੰਦੀ ਆ ਸੰਸਾਰਕ ਤੌਰ ਤੇ, ਕਿ ਆਪਦੇ ਪੁੱਤ ਦਾ, ਆਪਦੀ ਬੁਢਾਪੇ ਦੀ ਸਹਾਰੇ ਦੀ ਡੰਗੋਰੀ ਦਾ ਇਸ ਦੁਨੀਆ ਤੋਂ ਚਲੇ ਜਾਣਾ, ਮਾਪੇ ਮੰਜਿਆਂ ਦੇ ਨਾਲ ਲੱਗ ਜਾਂਦੇ ਨੇ, ਪਰ ਇਹ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ, ਸਿਦਕ ਤੋਂ ਬਿਨਾਂ ਇਹ ਸੇਵਾਵਾਂ ਨਹੀਂ ਨਿਭਾਈਆਂ ਜਾਂਦੀਆਂ। ਅੱਜ ਮਾਂ ਨੇ ਇੱਕ ਮਨਦੀਪ ਗਵਾਇਆ, ਪਰ ਉਹਨੇ ਘਰ ਘਰ ਦੇ ਵਿੱਚ ਉਹ ਮਨਦੀਪ ਪੈਦਾ ਕਰਨ ਦਾ ਇਹ ਤਹੱਈਆ ਕੀਤਾ। ਤੇ ਅੱਜ ਲੋੜ ਆ ਕਿ ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਮਨਦੀਪ ਸਿੰਘ ਦੀ ਮਾਂ ਵਰਗੀ ਮਾਂ ਹੋਵੇ। ਮਾਤਾ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਸਾਡੇ ਬੱਚੇ ਬਾਹਰ ਜਾਂਦੇ ਆ, ਉਹ ਕਵੀਸ਼ਰੀ ਮੁਕਾਬਲਿਆਂ ਦੇ ਵਿੱਚ ਭਾਗ ਲੈਂਦੇ ਆ ਤੇ ਉੱਥੋਂ ਵੱਡੀ ਪੱਧਰ ਦੇ ਉਹ ਇਨਾਮ ਹਾਸਲ ਕਰਕੇ ਲੈ ਕੇ ਆਉਂਦੇ ਆ, ਉਹ ਕਿਹੜੇ-ਕਿਹੜੇ ਬੱਚੇ ਨੇ ਤੇ ਕਿਹੜੇ ਜੱਥੇ ਨੇ ਜਿਹੜੇ ਬਾਹਰ ਜਾ ਕੇ ਸੰਗਤਾਂ ਤੋਂ ਅਸੀਸਾਂ ਲੈਂਦੇ?
ਹਾਂਜੀ, ਸਾਡੇ ਪਹਿਲੇ ਬੱਚੇ, ਪਹਿਲੀਆਂ ਲੜਕੀਆਂ ਨੇ ਮਨਪ੍ਰੀਤ ਕੌਰ, ਜੋ ਆਪ ਜੀ ਨੂੰ ਬਹੱਤਰ ਕਲੀਆਂ ਸੁਣਾਉਣਗੀਆਂ, ਉਹ ਬੱਚੀ ਮਨਪ੍ਰੀਤ ਕੌਰ।
हजारों बरस नरगिस अपनी बेनूरी पे रोती है, किस्मत से होता है चमन में दीदावर पैदा। ਮਾਨਵਤਾ ਕਿਰਨਾਂ ਦੀ ਕੜਾਹੀ ਵਿੱਚ ਪੈ ਕੇ ਵੀ ਕੜ ਰਹੀ ਸੀ, ਤ੍ਰਿਸ਼ਨਾ ਦੇ ਭਾਂਬੜ ਵਿੱਚ ਸੜ ਰਹੀ ਸੀ। ਮਾਨਵਤਾ ਨੂੰ ਨਾਮ ਦੇ ਛੱਟੇ ਮਾਰ ਕੇ ਠੰਡਿਆਂ ਠਾਰ ਕਰਨ ਲਈ ਆਪ ਨਾਰਾਇਣ ਕਲਾਧਾਰ ਜੱਗ ਮੇ ਪਰਵਰਿਓ, ਜੋਤ ਰੂਪ ਹਰ ਗੁਰੂ ਨਾਨਕ ਕਹਾਇਓ। ਬਹੱਤਰ ਕਲੀ ਕਵਿਤਾ ਛੰਦ ਟਰਸਟ ਚਾਰ ਸਾਹਿਬਜ਼ਾਦੇ ਗੁਰਮਤਿ ਵਿਦਿਆਲਿਆ ਪਿੰਡ ਕੰਗਣਵਾਲ ਦੀਆਂ ਬੱਚੀਆਂ ਹੇ ਇਉਂ ਕਹਿੰਦੇ ਆ ਜੀ। ਉਹ ਕਲ ਯੁੱਗ ਦਾ ਜ਼ੋਰ ਬੜਾ, ਜਦੋਂ ਸੀ ਪੈ ਗਿਆ ਸੱਚ ਤਦ ਢਹਿ ਗਿਆ ਝੂਠ ਦਾ, ਰਹਿ ਗਿਆ ਜਗਤ ਵਿੱਚ ਬੋਲਾ।
ਪੈ ਗਏ ਜੋ ਰਾਜ ਉੱਤੇ ਗੱਡ ਰਹੇ ਝੰਡੇ, ਚੋਰ ਮਸਟੰਡੇ ਮਾਰੇ ਸੇ ਡੰਡੇ, ਮਾਰਦਾ ਸੀ ਠੱਗਾਂ ਦਾ ਟੋਲਾ।
ਬਣ ਗਏ ਰਿਸ਼ਵਤੀ ਸੀ ਸਮੇਂ ਦੇ ਕਾਜ਼ੀ, ਸਮੇਂ ਦੇ ਪਾਜ਼ੀ, ਪਲਟ ਦੇ ਬਾਜ਼ੀ ਵੱਡੀ ਲੈ ਕੇ ਹੱਕ ਲਕੋ ਕੇ।
ਪਾਪਾਂ ਦਾ ਭਾਰ ਪਿਆ ਧਰਤ ਕੁਰਲਾਵੇ, ਪੀਰ ਕੋਈ ਆਵੇ ਕਲਾ ਵਿੱਚ ਪੂਰਾ, ਸਤਿਗੁਰ ਸੂਰਾ ਜ਼ੁਲਮ ਜੋ ਰੋਕੇ।
ਬਾਹਮਣ ਬਣ ਪੇਖੀ ਗਏ, ਭੇਖ ਦਿਖਾਉਂਦੇ, ਭਰਮ ਵਿੱਚ ਪਾਉਂਦੇ, ਨਾ ਸੱਚ ਕਮਾਉਂਦੇ, ਮਾਰਦੇ ਠੱਗੀਆਂ।
ਗੱਲਾਂ ਸਭ ਕੂੜ ਦੀਆਂ ਪਾਂਡਿਆਂ ਗੰਢੀਆਂ, ਸੱਚ ਦੀਆਂ ਵੰਡੀਆਂ ਵਰਨ ਦੀਆਂ ਵੰਡੀਆਂ ਪੈਣ ਜਦ ਲੱਗੀਆਂ।
ਉਸ ਵਕਤ ਰੁਕੀ ਪਈ ਸੀ ਧਰਮ ਦੀ ਗਤੀ, ਡੋਲ ਗਏ ਜਤੀ ਬਣੀ ਨੀ ਸਤੀ ਪਤੀ ਵੱਲ ਹੋ ਕੇ।
ਪਾਪਾਂ ਦਾ ਭਾਰ ਪਿਆ ਧਰਤ ਕੁਰਲਾਵੇ, ਪੀਰ ਕੋਈ ਆਵੇ ਕਲਾ ਵਿੱਚ ਪੂਰਾ, ਸਤਿਗੁਰ ਸੂਰਾ ਜ਼ੁਲਮ ਜੋ ਰੋਕੇ।
ਥਾਂ ਥਾਂ।
ਮਾਤਾ ਜੀ, ਕਵੀਸ਼ਰੀ ਜਗਤ ਦੇ ਅੰਦਰ ਜਿਹੜਾ ਬਹੱਤਰ ਕਲੀਆ ਛੰਦ ਆ, ਉਹਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਆ, ਬੜੀ ਰਿਹਰਸਲ ਕਰਨੀ ਪੈਂਦੀ ਆ। ਇਹਨਾਂ ਬੱਚਿਆਂ ਦੇ ਨਾਲ ਫਿਰ ਕਿਸ ਤਰ੍ਹਾਂ ਇੰਨਾ ਸਮਾਂ ਕੱਢ ਪਾਉਂਦੇ ਹੋ?
ਹਾਂਜੀ, ਬਸ ਜਿੱਦਾਂ ਅਸੀਂ ਗੁਰਬਾਣੀ ਦੀਆਂ ਕਲਾਸਾਂ ਲਾਉਂਦੇ ਹਾਂ, ਇਵੇਂ ਹੀ ਬੱਚਿਆਂ ਨੂੰ ਅਸੀਂ ਦੋ ਤਿੰਨ ਦਿਨ ਲਗਾਤਾਰ ਕਵੀਸ਼ਰੀ ਵਾਲੇ ਪਾਸੇ ਲਾ ਕੇ ਰੱਖਦੇ ਹਾਂ। ਉਹਨਾਂ ਦਿਨਾਂ 'ਚ ਫਿਰ ਅਸੀਂ ਗੁਰਬਾਣੀ ਕੰਠ ਨਹੀਂ ਕਰਵਾਉਂਦੇ, ਫਿਰ ਇਹਨਾਂ 'ਤੇ ਜ਼ੋਰ ਲਾਉਂਦੇ ਹਾਂ। ਕਈ ਕਈ ਘੰਟੇ ਬੱਚੇ ਰਿਹਰਸਲ ਕਰਦੇ ਨੇ, ਘਰਾਂ ਵਿੱਚ ਜਾ ਕੇ ਵੀ ਆਪਦੇ ਇੱਕ ਦੂਜੇ ਦੇ ਦੋਸਤਾਂ ਨਾਲ ਗਾਉਂਦੇ ਨੇ ਆਪਦਿਆਂ ਨਾਲ, ਤੇ ਲਗਾਤਾਰ ਇਹਨਾਂ ਦੀ ਜਾਰੀ ਹੈ।
ਬੱਚੀ ਮਨਪ੍ਰੀਤ ਤੋਂ ਬਿਨਾਂ ਤੁਹਾਡਾ ਹੋਰ ਕਿਹੜਾ ਜੱਥਾ ਜਿਹੜਾ ਬਾਹਰ ਜਾ ਕੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦਾ?
ਹਾਂਜੀ, ਰੁਪਿੰਦਰ ਸਿੰਘ ਤੇ ਉਹਦੇ ਸਾਥੀ, ਇਹ ਵੀ ਬੱਚੇ ਬਹੱਤਰ ਕਲੀਆਂ ਗਾਉਂਦੇ ਨੇ, ਹਰ ਥਾਂ ਤੋਂ ਜਿੱਤ ਕੇ ਵੀ ਆਉਂਦੇ ਨੇ ਇਹ ਪਹਿਲੇ ਨੰਬਰਾਂ ਦੇ ਵਿੱਚ।
ਆਓ ਇੱਕ ਬਹੱਤਰ ਕਲੀ ਕਵਿਤਾ ਕਵੀਸ਼ਰੀ ਦੀ ਵੰਨਗੀ ਦਾ ਸਭ ਤੋਂ ਜ਼ਿਆਦਾ ਮਹਿੰਗਾ ਛੰਦ ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਛੇਵੇਂ ਪਾਤਸ਼ਾਹ ਦੀ ਹਾਜ਼ਰੀ ਵਿੱਚ ਰਹਿ ਕੇ ਬ੍ਰਹਮ ਗਿਆਨੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਜੋ ਸੇਵਾਵਾਂ ਕੀਤੀਆਂ, ਉਹਨਾਂ ਸੇਵਾਵਾਂ ਤੋਂ ਪ੍ਰਸੰਨ ਹੋ ਕੇ ਛੇਵੇਂ ਪਾਤਸ਼ਾਹ ਨੇ ਜੋ ਬਖਸ਼ਿਸ਼ਾਂ ਬ੍ਰਹਮ ਗਿਆਨੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਉੱਪਰ ਕੀਤੀਆਂ, ਬਹੱਤਰ ਕਲੀ ਕਵਿਤਾ ਦੇ ਵਿੱਚ ਦਰ ਬਾਬਾ ਬਿਧੀ ਚੰਦ ਸਾਹਿਬ ਹਜੂਰ ਕਵੀਸ਼ਰ ਜਥਾ ਬਿਆਨ ਹੇ ਇੰਜ ਕਰਦਾ ਹੈ ਬਈ। ਪੰਚਮ ਸਤਿਗੁਰ ਜੀ ਦੀ ਆ ਕੇ ਚਰਨ ਪਾਉਣ ਲਈ ਚਰਨ ਧਾਰ ਗੁਰ ਸਿੱਖੀ ਸੇਵਾ ਕਰਮ ਤੇ ਬਚਨ ਕਮਾਇਆ। ਹੈ ਸਿੱਖ ਸਤਿਗੁਰਾਂ ਦਾ ਬਿਧੀ ਚੰਦ ਛੀਨਾ ਮਤ ਪਰਬੀਨਾ ਜੋ ਗੁਰ ਸੀਨਾ ਹੈ ਅਖਵਾਇਆ।
ਛੇਵੇਂ ਸਤਿਗੁਰ ਜੀ ਦੀ ਖੁਸ਼ੀ ਹੈ ਪਾਈ, ਸੇਵ ਕਮਾਈ ਤਨ ਮਨ ਸੌਂਪ ਲਈ ਵਡਿਆਈ, ਭਰੋਸਾ ਰੱਖਿਆ ਜਰਾ ਨਾ ਡੋਲੇ। ਧੰਨ ਬਿਧੀ ਚੰਦ ਜੀਓ ਸਾਜ ਪੁਸਤੈਨੀ ਨਿਭੂ ਸਕੈ ਨੀ ਘਾਟ ਕੋਈ ਹੈ ਨੀ ਸਤਿਗੁਰ ਬੋਲੇ। ਧੰਨ ਬਿਧੀ ਚੰਦ ਜੀਓ ਸਾਜ ਪੁਸਤੈਨੀ ਨਿਭੂ ਸਕੈ ਨੀ ਘਾਟ ਕੋਈ ਹੈ ਨੀ ਸਤਿਗੁਰ ਬੋਲੇ।
ਇਹ ਬੱਚੇ ਕਵੀਸ਼ਰੀ ਕਰਦੇ ਆ, ਤੁਹਾਡੇ ਤੋਂ ਬਿਨਾਂ ਤੁਹਾਡੇ ਸਹਿਯੋਗ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਿਖਾਉਣ ਦੇ ਲਈ ਹੋਰ ਕੌਣ ਆ ਜਿਹੜਾ ਆਪਣਾ ਸਮਾਂ ਦਿੰਦਾ?
ਨਹੀਂ, ਹੋਰ ਕੋਈ ਨਹੀਂ ਜੀ, ਅਸੀਂ ਆਪ ਹੀ ਸਮਾਂ ਦਿੰਦੇ ਹਾਂ, ਆਪ ਹੀ ਇਹਨਾਂ ਨੂੰ ਸਿਖਾਉਂਦੇ ਹਾਂ। ਬਾਕੀ ਇਹਨਾਂ ਦੇ ਉੱਪਰ ਬੱਚਿਆਂ ਤੇ ਮਹਾਰਾਜ ਦੀ ਐਸੀ ਕਿਰਪਾ, ਆਪਣੇ ਆਪ ਹੀ ਇਹ ਬਸ ਗਾਉਣਾ ਚੰਗਾ ਜਾਣਦੇ ਨੇ।
ਇੱਕ ਤੁਸੀਂ ਦੱਸ ਰਹੇ ਸੀ ਕਿ ਸਾਡੀ ਬੱਚੀ ਆ ਜਿਹੜੀ ਜ਼ਿਲ੍ਹੇ ਦੇ ਵਿੱਚੋਂ ਫਸਟ ਵੀ ਆਈ ਆ ਤੇ ਉਹ ਕਵੀਸ਼ਰੀ ਵੀ ਕਰਦੀ ਆ, ਉਹ ਕਿਹੜਾ ਜੱਥਾ?
ਹਾਂਜੀ, ਉਹ ਜਸਪ੍ਰੀਤ ਕੌਰ ਤੇ ਉਹਦੇ ਸਾਥੀ, ਉਹ ਬੱਚੀ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਆਈ ਆ। ਸਾਨੂੰ ਬਹੁਤ ਹੀ ਮਾਣ ਆ ਉਸ ਬੱਚੀ ਦੇ ਉੱਤੇ। ਗੁਰਬਾਣੀ ਦੇ ਵਿੱਚ ਵੀ ਉਹ ਹਰ ਥਾਂ ਤੋਂ ਅੱਵਲ ਆਉਂਦੀ ਆ ਤੇ ਸਾਡੀ ਬੱਚੀ ਆਪਦੀ ਟੈਂਥ ਕਲਾਸ ਦੇ ਵਿੱਚੋਂ ਵੀ ਉਹਨੇ ਟੌਪ ਕੀਤਾ ਗਾ।
ਕਰਾਮਾਤੀ ਚੋਲਾ ਤਨ ਵਿੱਚ ਪਾ ਲਿਆ, ਸਾਰੇ ਰਾਜਿਆਂ ਨੂੰ ਹੁਕਮ ਸੁਣਾ ਲਿਆ, ਪੱਲਾ ਇੱਕ ਇੱਕ ਸਭ ਨੂੰ ਫੜਾ ਲਿਆ।
ਐਸੀ ਰਚਨਾ ਰਚਾਈ ਨਹੀਂ ਔੜ ਦਾਤਿਆ, ਰਾਜੇ ਕੱਢ ਲੈ ਬਵੰਜਾ ਬੰਦੀ ਛੋੜ ਦਾਤਿਆ, ਰਾਜੇ ਕੱਢ ਲੈ ਬਵੰਜਾ ਬੰਦੀ ਛੋੜ ਦਾਤਿਆ। ਜਦੋਂ ਕਿਲੇ ਵਿੱਚੋਂ ਕੱਢ ਲੈ ਬਾਹਰ ਜੀ, ਗੁਣ ਗਾਉਂਦੇ ਖੜੇ ਰਾਜਨ ਕੁਮਾਰ ਜੀ, ਆਏ ਦੇਖਣੇ ਨੂੰ ਕੁੱਲ ਨਰ ਨਾਰ ਜੀ। ਅੱਜ ਦੁਖੀਆਂ ਦੇ ਤੰਦ ਦਿੱਤੇ ਤੋੜ ਦਾਤਿਆ, ਰਾਜੇ ਕੱਢ ਲੈ ਬਵੰਜਾ ਬੰਦੀ ਛੋੜ ਦਾਤਿਆ, ਰਾਜੇ ਕੱਢ ਲੈ ਬਵੰਜਾ ਬੰਦੀ ਛੋੜ ਦਾਤਿਆ, ਰਾਜੇ ਕੱਢ ਲੈ ਬਵੰਜਾ ਬੰਦੀ ਛੋੜ ਦਾਤਿਆ।
ਤੁਹਾਡਾ ਨਾਮ ਜਸਪ੍ਰੀਤ ਕੌਰ ਆ।
ਹਾਂਜੀ।
ਜਸਪ੍ਰੀਤ, ਤੁਸੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਏ ਹੋ।
ਹਾਂਜੀ।
ਤੁਹਾਡੀ ਦਸਵੀਂ ਦੀ ਕਲਾਸ ਸੀ, ਬੋਰਡ ਦੇ ਪੇਪਰ ਸੀ। ਬੱਚੇ ਦੇ ਉੱਪਰ ਮਾਤਾ ਪਿਤਾ ਦਾ, ਟੀਚਰਾਂ ਦਾ ਇੱਕ ਪ੍ਰੈਸ਼ਰ ਹੁੰਦਾ ਹਨਾ ਕਿ ਵਧੀਆ ਨੰਬਰ ਲੈ ਕੇ ਪਾਸ ਹੋਣਾ, ਤੇ ਲੜਕੀਆਂ ਦੇ ਵਿੱਚ ਜ਼ਿਆਦਾ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਉਹ ਪੜ੍ਹਾਈ ਨੂੰ ਲੈ ਕੇ ਜ਼ਿਆਦਾ ਗੰਭੀਰ ਹੁੰਦੀਆਂ ਨੇ, ਤੇ ਪੜ੍ਹਨਾ, ਲੁਧਿਆਣਾ ਮਲੇਰਕੋਟਲੇ ਜ਼ਿਲ੍ਹੇ ਚੋਂ ਫਸਟ ਆਉਣਾ ਤੇ ਕਵੀਸ਼ਰੀ ਜੱਥੇ ਦੇ ਵਿੱਚ ਜਿੱਥੇ ਵੀ ਜਾਣਾ ਕਵੀਸ਼ਰੀ ਚੋਂ ਵੀ ਫਸਟ ਆਉਣਾ, ਦੋਨਾਂ ਚੀਜ਼ਾਂ ਨੂੰ ਮੈਨੇਜ ਕਿੱਦਾਂ ਕਰਦੇ ਹੋ ਤੇ ਕਦੋਂ ਕਦੋਂ ਦੋਨਾਂ ਚੀਜ਼ਾਂ ਨੂੰ ਸਮਾਂ ਦਿੰਦੇ ਹੋ?
ਸਾਰੇ ਨਾਲੋਂ ਪਹਿਲਾਂ ਜੀ ਅੰਮ੍ਰਿਤ ਵੇਲੇ ਉੱਠਦੇ ਹਾਂ ਅਸੀਂ ਚਾਰ ਵਜੇ, ਚਾਰ ਵਜੇ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਕੇ ਸਾਢੇ ਪੰਜ ਫੇਰ ਘਰੇ ਆ ਗਏ।
ਜੀ
ਉਹ ਤੋਂ ਬਾਅਦ ਸਾਡੀ ਪੜ੍ਹਾਈ ਚੱਲਦੀ ਹੈ ਜੀ।
ਜੀ।
ਫਿਰ ਉਸ ਤੋਂ ਬਾਅਦ ਸਕੂਲ ਜਾ ਕੇ, ਸਕੂਲ ਤੋਂ ਵਾਪਸ ਆ ਕੇ ਦੋ ਵਜੇ ਆਉਂਦੇ ਹਾਂ ਜੀ ਅਸੀਂ ਵਾਪਸ।
ਜੀ।
ਫਿਰ ਇੱਕ ਥੋੜ੍ਹਾ ਜਿਹਾ ਰੈਸਟ ਕਰਕੇ ਜੀ ਤਿੰਨ ਵਜੇ, ਤਿੰਨ ਤੋਂ ਪੰਜ ਸਾਡੀ ਗੁਰਬਾਣੀ ਦੀ ਕਲਾਸ ਹੁੰਦੀ ਹੈ।
ਜੀ।
ਪੰਜ ਵਜੇ ਉਸ ਤੱਕ ਅਸੀਂ ਰਿਹਰਸਲ ਵੀ ਕਰ ਲੈਂਦੇ ਹੁੰਦੇ ਹਾਂ, ਗੁਰਬਾਣੀ ਵੀ ਪੜ੍ਹਦੇ ਹਾਂ ਜੀ ਸਾਰੀ, ਨਿਤਨੇਮ, ਰਹਿਰਾਸ ਵਗੈਰਾ ਸਾਰਾ ਕੁਛ ਕਰਕੇ ਜੀ। ਫਿਰ ਸ਼ਾਮ ਨੂੰ ਛੇ ਵਜੇ ਫਿਰ ਦੁਬਾਰਾ ਜਾ ਕੇ ਗੁਰਦੁਆਰਾ ਸਾਹਿਬ ਵਿਖੇ, ਸੱਤ ਵਜੇ ਵਾਪਸ ਆ ਕੇ ਜੀ ਘਰੇ ਫਿਰ ਦ- ਦਾਲ ਰੋਟੀ ਬਣਾ ਕੇ ਸਾਰਾ ਕੁਛ, ਫਿਰ ਫਿਰ ਰਿਹਰਸਲ ਕਰਦੇ ਹਾਂ ਕਵਿਸ਼ਰੀ ਦੀ ਜੀ। ਫਿਰ ਉਸ ਤੋਂ ਬਾਅਦ ਘਰ ਦਾ ਕੰਮ ਕਰਕੇ ਫਿਰ ਸਾਡੀ ਰਾਤ ਦੀ ਸਟੱਡੀ ਹੁੰਦੀ ਹੈ। ਫਿਰ ਰਾਤ ਦੀ ਸਟੱਡੀ ਕਰਨ ਤੋਂ ਬਾਅਦ ਜੀ ਫਿਰ ਐਵੇਂ ਹੀ ਸਾਰਾ ਕੁਛ ਮੈਨੇਜ ਕਰਕੇ ਹੋ ਜਾਂਦਾ ਜੀ ਸਾਰਾ ਕੁਛ।
ਤੁਹਾਡੀਆਂ ਗੱਲਾਂ ਚੋਂ ਮੈਨੂੰ ਇੱਕ ਗੱਲ ਸੁਣਨ ਨੂੰ ਮਿਲੀ ਕਿ ਘਰੇ ਦਾਲ ਰੋਟੀ ਕਰਦੇ ਹੋ, ਘਰ ਦਾ ਕੰਮ ਵੀ ਕਰਵਾਉਂਦੇ ਹੋ। ਅੱਜ ਕੱਲ੍ਹ ਜਿਹੜੇ ਬੱਚੇ ਪੜ੍ਹਦੇ ਆ ਉਹ ਤਾਂ ਆਪਦੇ ਬੈੱਡ ਦੇ ਉੱਪਰ, ਆਪਦੇ ਮੰਜੇ ਤੇ ਆਪਣੀ ਮੰਮੀ ਤੋਂ ਦਾਲ ਸਬਜ਼ੀ ਪ੍ਰਸ਼ਾਦਾ ਚਾਹ ਪਾਣੀ ਉੱਥੇ ਮੰਗਾਉਂਦੇ ਆ। ਮੈਂ ਤਾਂ ਤੁਹਾਨੂੰ ਦੋ ਹੀ ਸਵਾਲ ਕੀਤੇ ਸੀ, ਤੀਸਰੇ ਕੰਮ ਲਈ ਮੰਮੀ ਪ੍ਰੇਰਦੇ ਆ ਜਾਂ ਆਪ ਨੂੰ ਹੀ ਲੱਗਦਾ ਕਿ ਮੈਂ ਘਰ ਦਾ ਕੰਮ ਵੀ ਕਰਨਾ?
ਨਹੀਂ ਜੀ, ਮੈਂ ਆਪਦੀ ਨਾਨੀ ਕੋਲ ਰਹਿੰਦੀ ਹਾਂ ਜੀ, ਉੱਥੇ ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਹੋ ਗਈ, ਫਿਰ ਮੈਨੂੰ ਆਪ ਨੂੰ ਹੀ ਲੱਗਦਾ ਹੁੰਦਾ ਵੀ ਕਰਨਾ ਚਾਹੀਦਾ ਮੈਨੂੰ, ਉਹਨਾਂ ਦੀ ਵੀ ਹੁਣ ਉਹਨਾਂ ਨੂੰ ਆਰਾਮ ਹੀ ਦਵਾਉਂਦੇ ਹੁੰਦੇ ਹਾਂ ਜੀ ਅਸੀਂ। ਫਿਰ ਮੈਨੂੰ ਆਪ ਨੂੰ ਖੁਦ ਨੂੰ ਹੀ ਫੀਲ ਹੁੰਦਾ ਵਾ ਜੀ ਵੀ ਮੈਨੂੰ ਕੰਮ ਕਰਨਾ ਚਾਹੀਦਾ, ਆਪਦੇ ਵੱਲੋਂ ਹੀ ਆਉਂਦਾ ਸਾਰਾ ਕੁਛ ਜੀ।
ਅੱਜ ਕੱਲ੍ਹ ਜਿਹੜੇ ਵੱਡੇ ਬੱਚੇ ਹੋ ਜਾਂਦੇ ਆ, ਪੜ੍ਹ ਲਿਖ ਜਾਂਦੇ ਆ, ਉਹ ਕਹਿੰਦੇ ਆ ਬਈ ਤੁਸੀਂ ਚੁੱਪ ਕਰ ਜਾਓ, ਤੁਸੀਂ ਘੱਟ ਪੜ੍ਹੇ ਲਿਖੇ ਹੋ, ਤੁਸੀਂ ਬੁੜਾ ਬੁੜੀ ਹੋ, ਤੁਹਾਨੂੰ ਪਤਾ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ ਕਿ ਨਾਨੀ ਮਾਂ ਦੀ ਸੇਵਾ ਕਰਨੀ, ਘਰ ਦਾ ਕੰਮ ਕਰਨਾ, ਗੁਰੂ ਘਰ ਆਉਣਾ, Rehrass Sahib ਕਰਨੀ, ਅੰਮ੍ਰਿਤ ਵੇਲਾ ਸੰਭਾਲਣਾ, ਇਹ ਕਿੱਦਾਂ ਮਨ ਦੇ ਵਿੱਚ ਆਉਂਦਾ? ਤੇ ਜਿਹੜੀਆਂ ਫਰੈਂਡ ਸਰਕਲ ਆ, ਜਿਹੜੀਆਂ ਸਹੇਲੀਆਂ, ਉਹ ਨਹੀਂ ਕਹਿੰਦੀਆਂ ਜਸਪ੍ਰੀਤ ਕੀ ਕਰੀ ਜਾਂਦੀ ਐ, ਆ ਜਾ ਮੋਬਾਈਲ ਤੇ ਬੈਠਦੇ ਆ, ਕੋਈ ਰੀਲ ਰੂਲ ਬਣਾ ਲੈਂਦੇ ਆ, ਜਾਂ ਅੱਜ ਸਾਗਰ ਦੀ ਵਹੁਟੀ ਦਾ ਬੜਾ ਜ਼ੋਰ ਆ ਕਿ ਕੁਛ ਐਦਾਂ ਦਾ ਕੀਤਾ ਜਾਏ?
ਨਹੀਂ, ਮੇਰੇ ਕੋਲ ਖੁਦ ਦਾ ਪਰਸਨਲ ਫੋਨ ਆ ਜੀ, ਪਰ ਮੈਂ ਉਹਦਾ ਮਿਸਯੂਜ਼ ਕਦੇ ਨਹੀਂ ਕੀਤਾ ਅੱਜ ਤੱਕ। ਮੈਨੂੰ ਨੌ ਸਾਲ ਹੋ ਗਏ ਲਗਭਗ ਬੀਬੀ ਜੀ ਕੋਲ ਪੜ੍ਹਦੇ ਆ, ਸਾਨੂੰ ਬਹੁਤ ਪ੍ਰੇਰਦੇ ਨੇ, ਇਹਨਾਂ ਦੇ ਹੀ ਇੱਧਰ ਲਗਾਏ ਹੋਏ ਆ ਜੀ। ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ, ਇਹ ਸਾਡਾ ਬੀਬੀ ਜੀ ਦਾ ਸਾਰਾ ਯੋਗਦਾਨ ਪਾਇਆ ਹੋਇਆ ਜੀ ਇੱਧਰ ਸਾਰਾ।
ਸੰਤੁਸ਼ਟ ਹੋ ਜਿਹੜੇ ਮਾਰਗ ਤੇ ਚੱਲ ਰਹੇ ਹੋ, ਜਿਹੜੇ ਰਾਹ ਤੇ ਚੱਲ ਰਹੇ ਹੋ?
ਬਹੁਤ ਹੀ
ਮਨ ਨੂੰ ਸਕੂਨ ਆ, ਮਨ ਨੂੰ ਤਸੱਲੀ ਆ, ਜਾਂ ਲੱਗਦਾ ਕਿ ਜਿਹੜੀ ਉਹ ਚਮਕ ਦਮਕ ਵਾਲੀ ਦੁਨੀਆ, ਲਹਿੰਗੇ ਪਾਉਣੇ, ਸੁਰਖੀਆਂ ਬਿੰਦੀਆਂ ਲਾਉਣੀਆਂ, ਕੰਨਾਂ ਦੇ ਵਿੱਚ ਨੱਕਾਂ ਦੇ ਵਿੱਚ ਪਾ ਕੇ ਵਿਆਹਾਂ ਦੇ ਵਿੱਚ ਜਾਣਾ, ਉਹ ਉਦੋਂ ਮਨ ਚਾਹੁੰਦਾ ਜਾਂ ਜੋ ਜਿਹਦੇ ਵਿੱਚ ਹੈਗੇ ਹੋ ਇਹ 'ਚ ਸੰਤੁਸ਼ਟ ਹੋ?
ਉਹ ਅਸੀਂ ਕਰਦੇ ਮੈਂ ਨਹੀਂ ਜੀ, ਇਹਦੇ ਵਿੱਚ ਹੀ ਸੰਤੁਸ਼ਟ।
ਮਾਤਾ ਜੀ, ਬੱਚੀ ਕਹਿ ਕੇ ਗਈ ਆ ਬਈ ਅਸੀਂ ਘਰ ਦੇ ਵਿੱਚ ਘਰ ਦਾ ਕੰਮ ਵੀ ਕਰਦੇ ਹਾਂ, ਆਪਣੇ ਬਜ਼ੁਰਗਾਂ ਦੀ ਸੇਵਾ ਵੀ ਕਰਦੇ ਹਾਂ, ਅੰਮ੍ਰਿਤ ਵੇਲਾ ਵੀ ਸੰਭਾਲਦੇ ਹਾਂ ਤੇ Rehrass ਸਾਹਿਬ ਵੀ ਕਰਦੇ ਹਾਂ। ਤੇ ਜਦੋਂ ਮੈਂ ਉਹਨੂੰ ਪੁੱਛਿਆ ਵੀ ਇਹ ਤੇਰੇ ਮਨ 'ਚ ਕਿੱਦਾਂ ਆਇਆ, ਉਹ ਕਹਿ ਕੇ ਗਈ ਆ ਕਿ ਅਸੀਂ ਨੌਂ ਸਾਲ ਤੋਂ ਬੀਬੀ ਜੀ ਦੇ ਕੋਲੇ ਆ ਤੇ ਬੀਬੀ ਜੀ ਦਾ ਇਹ ਸਾਨੂੰ ਸਿਖਾਇਆ ਹੋਇਆ ਜਿਹੜਾ ਅਸੀਂ ਅੱਜ ਨਿਭਾ ਰਹੇ ਹਾਂ ਤੇ ਅਸੀਂ ਇਹਦੇ ਵਿੱਚ ਸੰਤੁਸ਼ਟ ਹਾਂ। ਤੁਹਾਨੂੰ ਕੀ ਲੱਗਦਾ ਜੇ ਸਮਾਜ ਦੇ ਵਿੱਚ ਗਿਰਾਵਟ ਆਈ ਆ, ਜੇ ਕੌਮ ਦੇ ਵਿੱਚ ਪਤਿਤਪੁਣਾ ਆਇਆ, ਨਸ਼ੇ ਆਏ ਨੇ, ਜੇ ਅੱਜ ਬਿਊਟੀ ਪਾਰਲਰਾਂ ਦੇ ਕੁੰਡੇ ਖੜਕਦੇ ਨੇ, ਜੇ ਅੱਜ ਨਾਈਆਂ ਦੀਆਂ ਦੁਕਾਨਾਂ ਦੀਆਂ ਦੇਹਲੀਆਂ ਤੇ ਨੌਜਵਾਨੀ ਚੜ੍ਹਦੀ ਆ, ਕਿਤੇ ਨਾ ਕਿਤੇ ਮਾਵਾਂ ਸਿੱਖਿਆ ਦੇਣ ਦੇ ਵਿੱਚ ਨਾਕਾਮਯਾਬ ਰਹੀਆਂ ਨੇ?
ਹਾਂਜੀ ਬਿਲਕੁਲ, ਸਾਡੇ ਘਰ ਤੋਂ ਹੀ ਸ਼ੁਰੂਆਤ ਹੁੰਦੀ ਆ। ਚੰਗਾ ਮਾੜਾ ਜੋ ਬੱਚੇ ਨੂੰ ਸਿਖਾਉਣਾ ਇੱਕ ਮਾਂ ਨੇ ਹੀ ਸਿਖਾਉਣਾ ਹੁੰਦਾ। ਮਾਂ ਹੀ ਵੱਡਾ ਗੁਰੂ ਆ ਪਰਮਾਤਮਾ ਤੋਂ ਬਾਅਦ। ਪਰ ਜਦੋਂ ਮਾਵਾਂ ਨੇ ਹੀ ਲਹਿੰਗੇ ਖੁਦ ਪਾਉਣੇ ਆ, ਕੇਸ ਕਤਲ ਕਰਾਉਣੇ ਆ, ਬਿਊਟੀ ਪਾਰਲਰ 'ਚ ਜਾ ਕੇ ਬੈਠਣਾ, ਤਾਂ ਫਿਰ ਬੱਚਿਆਂ ਨੇ ਵੀ ਉੱਦਾਂ ਹੀ ਸਿੱਖਣਾ। ਇਹ ਬੱਚੇ ਸਾਡੇ ਸਾਨੂੰ ਐਜ ਏ ਮਦਰ ਟਰੀਟ ਕਰਦੇ ਨੇ, ਜਿੰਨੀਆਂ ਬੱਚੀਆਂ ਬੱਚੇ ਨੇ। ਇਸੇ ਕਰਕੇ ਕੇਸ ਰੱਖਦੇ ਨੇ। ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਸਨਮਾਨਿਤ ਵੀ ਕਰਦੇ ਰਹਿੰਦੇ ਹਾਂ ਕਿ ਬੱਚੇ ਇੱਕ ਗੁੜ ਦੀ ਰੋੜੀ ਵਾਲਾ ਬਾਬਾ ਕਬੀਰ ਜੀ ਵਾਲਾ ਲਾਲਚ ਦਿੰਦੇ ਰਹਿੰਦੇ ਆ ਕਿ ਕੇਸ ਵੀ ਰੱਖਣ ਤੇ ਚੰਗੇ ਰਸਤੇ ਤੇ ਵੀ ਚੱਲੀ ਜਾਣ।
ਜੀ ਜੀ
ਤੇ ਇੱਕ ਸਾਡੇ ਕੋਲੇ ਬੱਚੀ ਮਹਿਕ ਆ, ਮੁਹੰਮਦਨ ਪਰਿਵਾਰ ਦੇ ਵਿੱਚੋਂ ਆ, ਗਨੀ ਮੁਹੰਮਦ ਦੀ ਬੇਟੀ ਆ।
ਜੀ ਜੀ ਜੀ
ਉਹ ਬੱਚੀ ਵੀ ਸਾਡੇ ਨਾਲ ਕਾਫੀ ਲਗਨ ਰੱਖਦੀ ਆ। ਉਹਨੇ ਵੀ ਕਵਿਸ਼ਰੀਆਂ ਵਾਲੇ ਪਾਸੇ ਬੜੀਆਂ ਮੱਲਾਂ ਮਾਰਦੀ ਆ, ਹਰ ਥਾਂ ਤੋਂ ਜਿੱਤ ਕੇ ਹੀ ਆਉਂਦੀ ਆ ਬੱਚੀ ਮਹਿਕ।
ਸੰਗਤ ਜੀ, ਅੱਜ ਕੁਝ ਕੁ ਲੋਕਾਂ ਵੱਲੋਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਮਨੁੱਖਤਾ ਤੇ ਇਨਸਾਨੀਅਤ ਦੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਨੇ। ਦੁਨੀਆ ਦੇ ਵਿੱਚ ਓਨੇ ਲੋਕ ਸਮੁੰਦਰਾਂ 'ਚ ਪਾਣੀ 'ਚ ਡੁੱਬ ਕੇ ਨਹੀਂ ਮਰੇ ਜਿੰਨੇ ਸ਼ਰਾਬ ਦੇ ਪਿਆਲਿਆਂ 'ਚ ਡੁੱਬ ਕੇ ਮਰ ਗਏ, ਤੇ ਦੁਨੀਆ ਦੇ ਓਨੇ ਲੋਕ ਸ਼ਰਾਬ ਦੇ ਪਿਆਲਿਆਂ 'ਚ ਡੁੱਬ ਕੇ ਨਹੀਂ ਮਰੇ ਜਿੰਨੇ ਧਰਮ ਦੇ ਨਾਮ ਤੇ ਹੋਏ ਦੰਗਿਆਂ ਵਿੱਚ, ਹਿੰਸਾ ਦੇ ਵਿੱਚ ਮਰ ਗਏ ਨੇ। ਇਹ ਇੱਕ ਮਿਸਾਲ ਹੈ ਕਿ ਗੁਰੂ ਘਰ ਦੇ ਅੰਦਰ ਇੱਕ ਚੱਲਦਾ ਵਿਦਿਆਲਿਆ ਔਰ ਉਹਦੇ ਵਿੱਚ ਇੱਕ ਬੱਚੀ ਮਹਿਕ ਹੈ ਜਿਹੜੀ ਅੱਜ ਗੁਰਬਾਣੀ ਦੀ ਤੇ ਗੁਰ ਇਤਿਹਾਸ ਦੇ ਅੰਦਰ ਕਵੀਸ਼ਰੀ ਕਰਦੀ ਹੈ। ਆਓ ਬੱਚੀ ਨਾਲ ਸਾਂਝ ਪਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਕ, ਘਰ ਦੇ ਵਿੱਚ ਕੌਣ ਕੌਣ ਆ?
ਇੱਕ ਮੰਮਾ ਨੇ, ਇੱਕ ਪਾਪਾ ਨੇ, ਮੇਰੇ ਤੋਂ ਵੱਡਾ ਭਰਾ ਆ, ਮੇਰੀ ਭੈਣ ਆ ਉਹ ਬਾਹਰ ਗਈ ਹੋਈ ਆ, ਅਤੇ ਇੱਕ ਮੈਂ ਹਾਂ ਬਸ।
ਗੁਰਦੁਆਰਾ ਸਾਹਿਬ ਚ ਆਉਂਦੇ ਹੋ, ਕਵੀਸ਼ਰੀ ਕਰਦੇ ਹੋ, ਗੁਰ ਇਤਿਹਾਸ ਸੁਣਾਉਂਦੇ ਹੋ, ਘਰਦਿਆਂ ਨੇ ਕਦੇ ਰੋਕਿਆ ਨਹੀਂ?
ਨਹੀਂ ਜੀ, ਮੇਰੇ ਘਰਦਿਆਂ ਨੇ ਮੈਨੂੰ ਕਦੇ ਨਹੀਂ ਰੋਕਿਆ, ਉਹਨਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ।
ਘਰ ਦੇ ਵਿੱਚ ਕਦੇ ਐਂ ਚੱਲਦਾ ਹੋਵੇ ਆਪਾਂ ਤਾਂ ਮੁਸਲਮਾਨ ਆ, ਉਹ ਤਾਂ ਸਿੱਖਾਂ ਦਾ ਗੁਰਦੁਆਰਾ?
ਨਹੀਂ। ਨਹੀਂ ਜੀ, ਇੱਥੋਂ ਤੱਕ ਕਿ ਮੇਰੇ ਉਸਤਾਦ ਜੀਆਂ ਨੇ ਵੀ ਮੈਨੂੰ ਇਸ ਗੱਲ ਤੋਂ ਕਦੇ ਨਹੀਂ ਰੋਕਿਆ। ਉਹਨਾਂ ਨੇ ਮੈਨੂੰ ਬਚਪਨ ਤੋਂ ਦੀਨੀ ਤਾਲੀਮ ਦਿੱਤੀ ਆ, ਪਰ ਉਹਨਾਂ ਨੇ ਮੈਨੂੰ ਅੱਜ ਤੱਕ ਇਸ ਮਾਮਲੇ 'ਚ ਕੁਛ ਵੀ ਨਹੀਂ ਕਿਹਾ ਹੈਗਾ।
ਅਸੀਂ ਸੋਸ਼ਲ ਮੀਡੀਆ ਦੇ ਉੱਪਰ ਬੜੀਆਂ ਵੀਡੀਓਜ਼ ਪੈਂਦੀਆਂ ਨੇ ਜਿਹ 'ਚ ਧਰਮਾਂ ਨੂੰ ਲੈ ਕੇ, ਜਾਤਾਂ ਨੂੰ ਲੈ ਕੇ, ਮੰਦਰ ਮਸਜਿਦ ਗੁਰਦੁਆਰਿਆਂ ਨੂੰ ਲੈ ਕੇ ਸਾਡੇ ਦੇਸ਼ ਦੇ ਅੰਦਰ ਬਹੁਤ ਸਾਰੀ ਜ਼ਹਿਰ ਉਗਲੀ ਜਾਂਦੀ ਆ। ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਤੁਹਾਨੂੰ ਕੀ ਲੱਗਦਾ?
ਮੈਨੂੰ ਲੱਗਦਾ ਹੈ ਜੋ ਸਭ ਕੁਛ ਹੋ ਰਿਹਾ, ਇਹ ਸਭ ਕੁਛ ਲੋਕ ਆਪਣੇ ਵਿੱਚੋਂ ਹੀ ਕਰ ਰਹੇ ਨੇਗੇ ਅਤੇ ਆਪਣੇ ਧਰਮ ਨੂੰ ਭੜਕਾਉਂਦੇ ਹੈਗੇ ਲੋਕਾਂ ਨੂੰ ਕਿਸੇ ਦੂਸਰੇ ਧਰਮ ਬਾਰੇ। ਤਾਂ ਮੇਰਾ ਤਾਂ ਮੰਨਣਾ ਇਹੀ ਹੈ ਕਿ ਸਾਰੇ ਧਰਮ ਇੱਕੋ ਹੀ ਨੇ, ਕਿਸੇ ਨੂੰ ਆਪਾਂ ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ ਕਿਸੇ ਵੀ ਧਰਮ ਬਾਰੇ।
ਤੁਸੀਂ ਵਿਦਿਆਲਿਆ ਚ ਆਉਂਦੇ ਹੋ, ਭੈਣ ਦੇ ਨਾਲ ਕਵੀਸ਼ਰੀ ਜਥੇ ਚ ਗਾਉਂਦੇ ਹੋ, ਵਿਦਿਆਲਿਆ ਦੇ ਵਿੱਚ ਤੁਸੀਂ ਆ ਕੇ ਗੁਰਬਾਣੀ ਦੀ ਸੰਥਿਆ ਲੈਂਦੇ ਹੋ, ਕਦੇ ਤੁਹਾਨੂੰ ਇਹਨਾਂ ਦੀਆਂ ਚਿਹਰਿਆਂ ਤੋਂ, ਇਹਨਾਂ ਦੀਆਂ ਅੱਖਾਂ ਚੋਂ, ਇਹਨਾਂ ਦੇ ਸ਼ਬਦਾਂ ਚੋਂ ਇਦਾਂ ਤਾਂ ਨਹੀਂ ਲੱਗਿਆ ਹੈਗਾ ਕਿ ਮੈਂ ਕਿਸੇ ਹੋਰ ਮਜ਼ਹਬ ਦੀ ਹਾਂ, ਇਹਨਾਂ ਨੇ ਕਦੇ ਤੁਹਾਨੂੰ ਘਿਰਣਾ ਕੀਤੀ ਹੋਵੇ?
ਹਾਂਜੀ। ਨਹੀਂ ਜੀ। ਨਹੀਂ ਜੀ, ਕਦੇ ਵੀ ਨਹੀਂ। ਬੀਬੀ ਜੀਆਂ ਨੇ ਮੈਨ ਬੀਬੀ ਜੀ ਮੈਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦੇ ਆ ਅਤੇ ਸਾਰੇ ਬਹੁਤ ਅੱਛੇ ਨੇ।
ਸੰਗਤ ਨੂੰ ਕੀ ਸੁਣਾਉਣਾ ਚਾਹੋਗੇ?
ਅਸੀਂ ਇੱਕ ਕਵਿਸ਼ਰੀ ਤਿਆਰ ਕੀਤੀ ਆ, ਰਾਵੀ ਦਾ ਇਸ਼ਨਾਨ।
ਜੀ ਜੀ।
ਬੋਲੇ ਨੇ ਸਤਿਗੁਰ ਅਰਜਨ ਚੰਦੂ ਦੇ ਤਾਈਂ ਜੀ, ਸਾਨੂੰ ਨਾ ਇਸ ਗੱਲ ਦਾ ਰੋਸ ਹੈ ਰਾਈ ਜੀ, ਸਾਨੂੰ ਨਾ ਇਸ ਗੱਲ ਦਾ ਰੋਸ ਹੈ ਰਾਈ ਜੀ।
ਸਾਡੇ ਤੇ ਵਰਤ ਕੇ ਰਹਿਣਾ ਜੀ, ਸਾਡੇ ਤੇ ਵਰਤ ਕੇ ਰਹਿਣਾ, ਚੱਕਰ ਹੈ ਪਾਵੀ ਦਾ, ਸਾਨੂੰ ਇਸ਼ਨਾਨ ਕਰਾ ਦੇ। ਇੱਕ ਵਾਰੀ ਰਾਵੀ ਦਾ ਸਾਨੂੰ ਇਸ਼ਨਾਨ ਕਰਾ ਦੇ।
ਮਾਤਾ ਜੀ, ਬੱਚੀ ਮਹਿਕ ਨੇ ਕਵਿਤਾ ਸੁਣਾਈ ਆ ਔਰ ਸਾਹਿਬਾਂ ਦਾ ਫਰਮਾਨ ਆ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਅੱਜ ਜਿੱਥੇ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਵਖਰੇਵੇਂ ਨੇ, ਉੱਥੇ ਤੁਸੀਂ ਇੱਕ ਸਾਂਝੀਵਾਲਤਾ ਦਾ ਸੰਦੇਸ਼ ਵੀ ਇਹਨਾਂ ਬੱਚਿਆਂ ਦੇ ਮਨਾਂ ਵਿੱਚ ਭਰ ਰਹੇ ਹੋ ਤਾਂ ਕਿ ਕੌਮ ਦੇ ਅੰਦਰ ਤੇ ਸਮਾਜ ਦੇ ਅੰਦਰ ਇਹ ਜਿਹੜੇ ਵਖਰੇਵੇਂ ਨੇ ਇਹ ਖਤਮ ਹੋ ਸਕਣ। ਇਹਦੇ ਤੋਂ ਬਿਨਾਂ ਤੁਹਾਡੇ ਹੋਰ ਕਿਹੜੇ-ਕਿਹੜੇ ਬੱਚੇ ਨੇ ਜਿਹੜੇ ਇਸ ਗੁਰਮਤਿ ਵਿਦਿਆਲਿਆ ਦੇ ਨਾਲ ਜੁੜੇ ਹੋਏ ਨੇ?
ਹਾਂਜੀ, ਹਿੰਦੂ ਧਰਮ ਦੇ ਬੱਚੇ ਵੀ ਸਾਡੇ ਕੋਲੇ ਆਉਂਦੇ ਨੇ, ਉਹ ਵੀ ਸਾਡੇ ਕੋਲੋਂ ਵਿੱਦਿਆ ਹਾਸਲ ਕਰਦੇ ਨੇ।
ਜੀ।
ਤੇ ਅਸੀਂ ਇਹ ਬੱਚੀ ਨੇ ਸਾਡਾ ਮਾਣ ਰੱਖਿਆ। ਇਹ ਜਿੱਦਾਂ ਈਦ ਆਉਂਦੀ ਹੈਗੀ ਤਾਂ ਇਹ ਸਾਨੂੰ ਬੁਲਾਉਂਦੇ ਨੇ, ਅਸੀਂ ਵੀ ਈਦ ਦੇ ਵਿੱਚ ਸ਼ਾਮਲ ਹੁੰਦੇ ਹਾਂ ਇਹਨਾਂ ਦੀ ਜਾ ਕੇ ਸੰਗਤ ਦੇ ਨਾਲ ਇਹਨਾਂ ਦੇ ਬੈਠ ਕੇ ਇਹਨਾਂ ਦੇ ਜ਼ਰੂਰ ਪ੍ਰਸ਼ਾਦ ਪਾਣੀ ਛਕਦੇ ਹਾਂ।
ਜੀ। ਜੀ। ਜੀ।
ਇੱਕ ਬੱਚਾ ਸਾਡੇ ਕੋਲ ਹੋਰ ਕਾਕਾ ਮਨਪ੍ਰੀਤ ਸਿੰਘ, ਮਾਤਾ ਪਿਤਾ ਵੀ ਬਾਹਲੇ ਯੋਗ ਨਹੀਂ ਵਿਚਾਰੇ ਦੇ, ਪਰ ਬੱਚੇ ਨੇ ਇੰਨੀ ਜ਼ਿਆਦਾ ਇਹਨੇ ਪਬਲਿਸਿਟੀ, ਇਹਦਾ ਮਤਲਬ ਸਮਝ ਲਓ ਪੜ੍ਹਾਈ ਦੇ ਵਿੱਚ ਵੀ ਅੱਵਲ, ਹਰ ਥਾਂ ਤੋਂ ਫਸਟ ਆਉਂਦਾ ਗਾ।
ਜੀ। ਜੀ।
ਤੇ ਚਾਲੀ ਮੁਕਤਿਆਂ ਦੇ ਨਾਮ ਇੱਕ ਬੱਚੇ ਨੇ ਮੇਰੇ ਨੇ ਕੰਠ ਕੀਤੇ ਨੇ।
ਜੀ।
ਅਸੀਂ ਜਿੰਨੇ ਟਰਸਟਾਂ 'ਚ ਜਾਂਦੇ ਹਾਂ ਹਰ ਥਾਂ ਤੇ ਬੋਲਦੇ ਹਾਂ, ਕੋਈ ਵੀ ਬੱਚਾ ਚਾਲੀ ਮੁਕਤਿਆਂ ਦੇ ਨਾਮ ਸੁਣਾ ਦੇਵੇ, ਜੋ ਬੱਚਾ ਸਾਤੋਂ ਨਾਮ ਮੰਗੇਗਾ ਅਸੀਂ ਉਸੇ ਨੂੰ ਉਹ ਦੇ ਦਾਂਗੇ।
ਜੀ।
ਪਰ ਅੱਜ ਤੱਕ ਸਾਨੂੰ ਕਿਸੇ ਟਰਸਟ 'ਚ ਕਿਸੇ ਬੱਚੇ ਨੇ ਨਹੀਂ ਸੁਣਾਏ।
ਜੀ।
ਇਹ ਬੱਚਾ ਹਰ ਥਾਂ ਤੇ ਜਾ ਕੇ ਚਾਲੀ ਮੁਕਤਿਆਂ ਦੇ ਨਾਮ, ਪੰਦਰਾਂ ਭਗਤਾਂ ਦੇ ਨਾਮ ਲਗਾਤਾਰ ਸੁਣਾ ਦਿੰਦਾ, ਕਾਕਾ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ, ਸੁਣਾਓਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਸਮੇਂ ਸ਼ਹੀਦ ਹੋਏ ਚਾਲੀ ਗੁਰਸਿੱਖ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਲਿਖਿਆ ਸੀ, ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤਾ ਸੀ ਕਿ ਮੁਕਤ ਕੀਤੇ। ਇੱਥੋਂ ਇਹਨਾਂ ਚਾਲੀ ਸ਼ਹੀਦਾਂ ਨੂੰ ਚਾਲੀ ਮੁਕਤਿਆਂ ਦੇ ਨਾਮ ਨਾਲ ਯਾਦ ਕੀਤਾ ਜਾਣ ਲੱਗ ਪਿਆ। ਇਹਨਾਂ ਚਾਲੀ ਮੁਕਤਿਆਂ ਦੇ ਨਾਂ ਇਸ ਪ੍ਰਕਾਰ ਹਨ: ਭਾਈ ਭਾਗ ਸਿੰਘ, ਭਾਈ ਦਿਲਬਾਗ ਸਿੰਘ, ਭਾਈ ਮਾਨ ਸਿੰਘ, ਭਾਈ ਨਿਧਾਨ ਸਿੰਘ, ਭਾਈ ਕਰਵਾਰਾ ਸਿੰਘ, ਭਾਈ ਦਰਬਾਰਾ ਸਿੰਘ, ਭਾਈ ਦਿਆਲ ਸਿੰਘ, ਭਾਈ ਨਿਹਾਲ ਸਿੰਘ, ਭਾਈ ਕੌਸ਼ਲ ਸਿੰਘ, ਭਾਈ ਗੰਡਾ ਸਿੰਘ, ਭਾਈ ਸੁਮੇਰ ਸਿੰਘ, ਭਾਈ ਸਿੰਘਾ ਸਿੰਘ, ਭਾਈ ਸੁਹੇਲ ਸਿੰਘ, ਭਾਈ ਬੁੱਧਾ ਸਿੰਘ, ਭਾਈ ਕੇਸੋ ਸਿੰਘ, ਭਾਈ ਜਾਦੂ ਸਿੰਘ, ਭਾਈ ਸੋਭਾ ਸਿੰਘ, ਭਾਈ ਜੋਗਾ ਸਿੰਘ, ਭਾਈ ਜੰਗਾ ਸਿੰਘ, ਭਾਈ ਭੰਗਾ ਸਿੰਘ, ਭਾਈ ਤਰਨ ਸਿੰਘ, ਭਾਈ ਕਰਨ ਸਿੰਘ, ਭਾਈ ਕਾਲਾ ਸਿੰਘ, ਭਾਈ ਚੰਬ ਸਿੰਘ, ਭਾਈ ਗੰਗਾ ਸਿੰਘ, ਭਾਈ ਸਮੀਰ ਸਿੰਘ, ਭਾਈ ਸੁਲਤਾਨ ਸਿੰਘ, ਭਾਈ ਮਾਇਆ ਸਿੰਘ, ਭਾਈ ਮਾਝਾ ਸਿੰਘ, ਭਾਈ ਸੂਰਜ ਸਿੰਘ, ਭਾਈ ਸਾਧੂ ਸਿੰਘ, ਭਾਈ ਗੁਲਾਬਾ ਸਿੰਘ, ਭਾਈ ਹਰਸਾ ਸਿੰਘ, ਭਾਈ ਸੰਗਤ ਸਿੰਘ, ਭਾਈ ਹਰੀ ਸਿੰਘ, ਭਾਈ ਧੰਨਾ ਸਿੰਘ, ਭਾਈ ਕਰਮ ਸਿੰਘ, ਭਾਈ ਸ਼ਰਮ ਸਿੰਘ, ਭਾਈ ਲਕਸ਼ਮਣ ਲਕਸ਼ਮਣ ਸਿੰਘ, ਭਾਈ ਜਥੇਦਾਰ ਜਥੇਦਾਰ ਭਾਈ ਮਹਾਂ ਸਿੰਘ।
ਸੰਗਤ ਜੀ, ਅੱਜ ਸਿੱਖਾਂ ਦੇ ਘਰੇ ਜਨਮ ਲੈ ਕੇ ਬਹੁਤ ਸਾਰੇ ਮਾਤਾ ਪਿਤਾ ਨੇ ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਚਾਰ ਤਖਤਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਯਾਦ ਨਹੀਂ। ਤੇ ਜੇ ਤੁਸੀਂ ਕਿਸੇ ਨੂੰ ਸਵਾਲ ਕਰੋਗੇ ਤਾਂ ਸਾਡੇ ਕੋਲੇ ਸੈਂਕੜੇ ਬਹਾਨੇ ਨੇ, ਪਰ ਇਹ ਮਨਪ੍ਰੀਤ ਜਿਉਂਦੀ ਜਾਗਦੀ ਉਦਾਹਰਨ ਬੈਠਾ ਹੈ ਕਿ ਜੇ ਦ੍ਰਿੜਤਾ ਹੋਵੇ, ਬੇਸ਼ੱਕ ਘਰੇ ਮਾਤਾ ਪਿਤਾ ਦੇ ਹਾਲਾਤ ਬਹੁਤੇ ਚੰਗੇ ਨਹੀਂ, ਪਰ ਮਨ ਦੇ ਵਿੱਚ ਇੱਕ ਦ੍ਰਿੜਤਾ ਹੈ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਚਾਲੀ ਨਾਮ ਇਸ ਬੱਚੇ ਨੂੰ ਕੰਠ ਨੇ। ਕਿੰਨਾ ਕੁ ਸਮਾਂ ਲੱਗਿਆ ਮਨਪ੍ਰੀਤ ਕੰਠ ਕਰਨ ਦੇ ਲਈ?
ਜੀ ਥੋੜ੍ਹਾ ਜਿਹਾ ਲੱਗਿਆ, ਦੋ ਤਿੰਨ ਦਿਨਾਂ 'ਚ।
ਕਿੱਥੋਂ ਮਨ ਦੇ ਵਿੱਚ ਵਿਚਾਰ ਕਿੱਥੋਂ ਆਈ ਕਿ ਮੈਂ ਚਾਲੀ ਮੁਕਤਿਆਂ ਦੇ ਨਾਮ ਯਾਦ ਕਰਨੇ?
ਜੀ ਬੀਬੀ ਨੇ ਕਿਹਾ ਸੀ ਵੀ ਸਿੱਖ ਲੈ, ਵੀ ਸਾਰੇ ਸਿੱਖਦੇ ਨੇ, ਮੈਂ ਵੀ ਸਿੱਖ ਮਨ 'ਚ ਵੀ ਸਾਰੇ ਹੁਣ ਸ਼ਹੀਦਾਂ ਹੋਏ ਨੇ, ਸਾਰੇ ਉਹਨਾਂ ਦੇ ਨਾਮ ਯਾਦ ਰੱਖਣੇ ਚਾਹੀਦੇ ਨੇ ਸਾਨੂੰ।
ਪੰਦਰਾਂ ਭਗਤਾਂ ਦੇ ਨਾਮ ਵੀ ਸੁਣਾ ਦਿਓ।
ਭਗਤ ਕਬੀਰ ਜੀ ਪੰਜ ਸੌ ਸੈਂਤੀ ਸ਼ਬਦ ਤੇ ਸ਼ਲੋਕ, ਭਗਤ ਫਰੀਦ ਜੀ ਇੱਕ ਸੌ ਸੋਲਾਂ ਸ਼ਬਦ ਤੇ ਸ਼ਲੋਕ, ਭਗਤ ਨਾਮਦੇਵ ਜੀ ਇਕਾਹਠ ਸ਼ਬਦ, ਭਗਤ ਰਵਿਦਾਸ ਜੀ ਚਾਲੀ ਸ਼ਬਦ, ਭਗਤ ਤਰਲੋਚਨ ਜੀ ਚਾਰ ਸ਼ਬਦ, ਭਗਤ ਧੰਨਾ ਜੀ ਤਿੰਨ ਸ਼ਬਦ, ਭਗਤ ਬੈਣੀ ਜੀ ਤਿੰਨ ਸ਼ਬਦ, ਭਗਤ ਜੈਦੇਵ ਜੀ ਦੋ ਸ਼ਬਦ, ਭਗਤ ਭੀਖਣ ਜੀ ਦੋ ਸ਼ਬਦ, ਭਗਤ ਸੱਧਨਾ ਜੀ ਇੱਕ ਸ਼ਬਦ, ਭਗਤ ਰਾਮਾਨੰਦ ਜੀ ਇੱਕ ਸ਼ਬਦ, ਭਗਤ ਸੈਣ ਜੀ ਇੱਕ ਸ਼ਬਦ, ਭਗਤ ਪੀਪਾ ਜੀ ਇੱਕ ਸ਼ਬਦ, ਭਗਤ ਪਰਮਾਨੰਦ ਜੀ ਇੱਕ ਸ਼ਬਦ, ਭਗਤ ਸੂਰਦਾਸ ਜੀ ਇੱਕ ਸ਼ਬਦ।
ਇਕੱਲੇ ਭਗਤ ਸਾਹਿਬਾਨ ਦੇ ਨਾਮ ਹੀ ਨਹੀਂ ਦੱਸੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਸ ਭਗਤ ਸਾਹਿਬਾਨ ਦੀ ਕਿੰਨੀ ਬਾਣੀ ਦਰਜ ਹੈ ਸ਼ਬਦਾਂ ਦੇ ਰੂਪ ਦੇ ਵਿੱਚ, ਉਹ ਵੀ ਮਨਪ੍ਰੀਤ ਨੇ ਦੱਸਿਆ ਹੈ। ਆਓ ਅੱਜ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਚਾਰ ਸਾਹਿਬਜ਼ਾਦੇ ਗੁਰਮਤਿ ਵਿਦਿਆਲਿਆ ਕੰਗਣਵਾਲ ਤੋਂ, ਇਸ ਮਾਤਾ ਜੀ ਤੋਂ, ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ। ਤੇ ਦੋ ਚੀਜ਼ਾਂ ਜਿਹੜੀਆਂ ਸ਼ਾਇਦ ਅੱਜ ਸਾਨੂੰ ਸਾਰਿਆਂ ਨੂੰ ਗੁਰੂ ਵੱਲ ਮੁਖ ਕਰਨ ਦੇ ਲਈ ਪ੍ਰੇਰਨਗੀਆਂ, ਕਿ ਇੱਕ ਉਹ ਮਾਂ ਜਿਹਨੇ ਆਪਣਾ ਜਵਾਨ ਪੁੱਤ ਖੋ ਲਿਆ, ਉਹ ਅੱਜ ਵੀ ਕੌਮੀ ਫਰਜ਼ ਸਮਝਦੇ ਹੋਏ, ਆਪਣੀ ਕੌਮ ਦਾ ਦਰਦ ਪਛਾਣਦੇ ਹੋਇਆਂ ਜਵਾਨੀ ਨੂੰ ਊੜੇ ਤੇ ਜੂੜੇ ਨਾਲ ਜੋੜ ਰਹੇ ਨੇ। ਤੇ ਦੂਸਰਾ ਸਿਧਾਂਤ ਇਹ ਕਿ ਜਦੋਂ ਅਸੀਂ ਮਜ਼ਹਬਾਂ ਦੇ ਨਾਮ ਤੇ ਅੱਜ ਮੰਦਰ ਮਸਜਿਦਾਂ ਦੇ ਨਾਮ ਤੇ ਦੇਸ਼ ਬਟਵਾਰੇ ਦੀ ਕੰਗਾਰ ਤੇ ਹੈ, ਅੱਜ ਵੱਟਾਂ ਖਿੱਚੀਆਂ ਜਾ ਰਹੀਆਂ ਨੇ। ਉੱਥੇ ਇੱਕ ਛੱਤ ਦੇ ਥੱਲਿਓਂ ਗੁਰੂ ਨਾਨਕ ਦਾ ਸਿਧਾਂਤ, ਚਾਹੇ ਹਿੰਦੂਆਂ ਦੇ ਬੱਚੇ ਹੋਣ, ਚਾਹੇ ਮੁਸਲਮਾਨਾਂ ਦੇ ਬੱਚੇ ਹੋਣ, ਚਾਹੇ ਸਿੱਖਾਂ ਦੇ ਬੱਚੇ ਹੋਣ, ਉਹਨਾਂ ਨੂੰ ਇਨਸਾਨੀਅਤ ਦਾ ਇਹ ਸਬਕ ਪੜ੍ਹਾਇਆ ਜਾਂਦਾ ਹੈ। ਮਾਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਮੁੱਚੇ ਹੀ ਸਹਿਯੋਗੀ ਸੱਜਣਾ ਦਾ ਧੰਨਵਾਦ। ਗੁਰੂ ਕਿਰਪਾ ਕਰੇ ਇਹ ਚੱਲਦੀ ਸੇਵਾ ਤੁਸੀਂ ਇਸੇ ਤਰ੍ਹਾਂ ਦੇਹ ਅਰੋਗਤਾ ਤੰਦਰੁਸਤੀ ਗੁਰੂ ਤੋਂ ਲੈ ਕੇ ਇਹਨੂੰ ਨਿਰੰਤਰ ਜਾਰੀ ਰੱਖੋ। ਸੰਗਤ ਜੀ, ਇਸ ਗੁਰੂ ਦੇ ਨਾਲ ਜੁੜੇ ਹੋਏ ਨੂੰ ਦੇਖਣ ਦੇ ਲਈ Bhai Manjit Singh Butahari YouTube ਦਾ ਚੈਨਲ ਉਹਨੂੰ ਸਬਸਕ੍ਰਾਈਬ ਕਰ ਲੈਣਾ ਤੇ Bhai Manjit Singh Butahari ਫੇਸਬੁੱਕ ਦੇ ਉੱਪਰ ਪੇਜ ਹੈ, ਉਹਨੂੰ ਫਾਲੋ ਕਰ ਲੈਣਾ। ਅਗਲੀ ਕਿਸੇ ਮਾਣਮੱਤੀ ਸ਼ਖਸੀਅਤ ਦੇ ਨਾਲ, ਅਗਲੇ ਕਿਸੇ ਵਿਦਿਆਲੇ ਦੇ ਨਾਲ ਬਹੁਤ ਜਲਦ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਹੋਈਆਂ ਗਲਤੀਆਂ ਦੀ ਖਿਮਾ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।